ਮਾਝ ਮਹੱਲਾ ਪੰਜਵਾ। ਕੀਨੀ ਦਇਆ ਗੋਪਾਲ ਗੁਸਾਈ।
ਉਹ ਪ੍ਰਿਥਵੀ ਦਾ ਪਾਲਕ ਹੈ ਅਤੇ ਸਾਰੀ ਸ੍ਰਿਸ਼ਟੀ ਦਾ ਸਾਈਂ ਹੈ, ਉਸ ਨੇ ਦਿਆਲਤਾ ਕੀਤੀ ਹੈ।
ਗੁਰ ਕੇ ਚਰਨ ਵਸੇ ਮਨ ਮਾਹੀ।
ਮਨ ਵਿੱਚ ਸਤਿਗੁਰੂ ਦੇ ਪਵਿੱਤਰ ਚਰਨ ਜਦੋਂ ਵਸ ਗਏ,
ਅੰਗੀਕਾਰ ਕੀਆ ਤਿਨ ਕਰਤਾ।
ਉਸ ਕਰਤਾ ਪੁਰਖ ਨੇ ਵੀ ਅੰਗੀਕਾਰ ਗ੍ਰਹਿਣ ਕਰ ਲਿਆ, ਤਖਤ ਕੀਤਾ ਸੱਚੇ ਪਾਤਸ਼ਾਹ ਨੇ।
ਦੁਖ ਕਾ ਡੇਰਾ ਢਾਹਿਆ ਜੀ।
ਜਿਹੜਾ ਜੰਮਣ ਮਰਨ ਦਾ ਦੁੱਖ ਦਾ ਡੇਰਾ ਸੀ ਅਗਿਆਨ ਹਿਰਦੇ ਤੇ, ਉਹਨੂੰ ਢਾਹ ਸੱਚੇ ਪਾਤਸ਼ਾਹ ਜੀ ਨੇ ਨਿਵਰਤ ਕਰ ਦਿੱਤਾ।
ਮਨ ਤਨ ਵਸਿਆ ਸੱਚਾ ਸੋਈ।
ਮਨ ਵਿੱਚ ਵੀ ਤਨ ਵਿੱਚ ਵੀ ਸੱਚਾ ਸੋ ਜਦੋਂ ਗੁਰਾਂ ਦੀ ਕਿਰਪਾ ਕਰਕੇ ਵਸ ਗਿਆ।
ਬਿਖੜਾ ਥਾਨ ਨ ਦਿਸੈ ਕੋਈ।
ਫਿਰ ਔਖਾ ਥਾਂ ਜਮ ਮਾਰਗ ਦਾ, ਕਾਮ ਆਦਿਕਾਂ ਦਾ, ਪੰਜਾਂ ਕੋਸਾਂ ਦਾ ਕੋਈ ਨਹੀਂ ਦਿਸਦਾ ਹੈ।
ਦੂਤ ਦੁਸ਼ਮਣ ਸਭ ਸੱਜਣ ਹੋਏ।
ਇਹ ਦੂਤ ਜਿਹੜੇ ਜਮਦੂਤ ਸਨ, ਦੁਸ਼ਮਣੀ ਕਰਨ ਵਾਲੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਨ, ਸਾਰੇ ਸੱਜਣ ਬਣ ਗਏ। ਦੂਤ ਜਿਹੜੇ ਚੁਗਲ ਸਨ ਦੁਨੀਆ 'ਚ, ਦੁਸ਼ਮਣੀ ਜਿਹੜੇ ਜਾਨ ਦੇ ਤਿਹਾਏ ਸਨ, ਉਹ ਸਾਰੇ ਸੱਜਣ ਮਿੱਤਰ ਬਣ ਗਏ। ਇੱਕ ਇਸੇ ਪ੍ਰਕਾਰ ਪਠਾਨ ਸੀ ਸਾਧ ਸੰਗਤ ਜੀ, ਬਾਬੇ ਕਰਮ ਸਿੰਘ ਦੇ ਦਰਸ਼ਨ ਕਰਨ ਵਾਸਤੇ ਗਿਆ। ਉਹ ਕਹਿਣ ਲੱਗਾ ਜੀ ਮੇਰੇ ਅੰਦਰ ਇੱਛਾ ਹੈ, ਡਾਲੀ ਲੈ ਕੇ ਗਿਆ। ਕਹਿਣ ਲੱਗੇ ਕੋਈ ਤੇਰੀ ਸਮਝ ਲਈ ਹੈ ਗੱਲ, ਇੱਛਾ ਵੀ ਤੇਰੀ ਪੂਰੀ ਹੋ ਗਈ, ਤੇਰੇ ਵਿਕਾਰ ਵੀ ਮਿਟ ਜਾਣਗੇ। ਤੂੰ ਮਹਾਰਾਜ ਸਾਹਿਬ ਗੁਰੂ ਨਾਨਕ ਦੀ ਕਲਾਮ ਦਾ ਪਾਠ ਕਰਿਆ ਕਰ, 8 ਘੰਟੇ ਬੈਠ ਕੇ ਮਸੀਤ ਵਿੱਚ ਜਾ ਕੇ ਕਰਿਆ ਕਰ। ਇਸੇ ਤਰ੍ਹਾਂ ਲੱਗਿਆ ਕਰਨ। 4-5 ਦਿਨ ਜਦੋਂ ਹੋਏ, ਮੁਸਲਮਾਨ ਜਿਹੜੇ ਉਹਦੇ ਨਾਲ ਵੈਰ ਕਰਦੇ ਸੀ ਆ ਕੇ ਸਲਾਮਾਂ ਕਰਨ ਲੱਗੇ, ਕਹਿੰਦੇ ਬਾਬਾ ਤੂੰ ਖੁਦਾ ਦੀ ਬੰਦਗੀ ਕਰਨ ਲੱਗ ਗਿਆ, ਹੁਣ ਸਾਡੇ ਨਾਲ ਵੈਰ ਨਾ ਤੂੰ ਚੇਤੇ ਕਰੀਂ, ਅਸੀਂ ਨਹੀਂ ਤੈਨੂੰ ਮਾਰਾਂਗੇ। ਸਾਰੇ ਸ਼ਸਤਰ ਛੱਡ ਕੇ ਪੈਰੀਂ ਪੈ ਗਏ। ਇਸੇ ਪ੍ਰਕਾਰ ਜਦੋਂ 25 ਦਿਨ ਹੋ ਗਏ, ਫਿਰ ਉਹਦੇ ਅੰਦਰ ਵੀ ਵੈਰ ਭਾਵ ਲੋਕਾਂ ਨਾਲੋਂ ਮਿਟ ਗਿਆ। ਜਦੋਂ 35 ਦਿਨ ਹੋ ਗਏ, ਉਸ ਵਕਤ ਜਿਹੜੀ ਇੱਛਾ ਸੀ ਉਹ ਉਹਦੀ ਪੂਰੀ ਹੋਈ। ਫਿਰ ਉਸ ਲੜਕੀ ਨੂੰ ਲੈ ਕੇ ਆਪਣੀ ਧੀ ਜਾਣ ਕੇ ਉਸਦੇ ਨਿਕਾਹ 'ਤੇ ਜਿੰਨਾ ਖਰਚਾ ਇਸ ਪਠਾਨ ਨੇ ਕੀਤਾ ਅਤੇ ਉਹ ਜਿੱਥੇ ਉਹਦਾ ਨਾਕਾ ਹੋਣਾ ਸੀ ਉੱਥੇ ਕਰਾ ਕੇ ਆਪਣੀ ਪੁੱਤਰੀ ਜਾਣ ਕੇ ਜਿਵੇਂ ਧੀ ਨੂੰ ਦਾਜ ਦੇਈਦਾ ਐ ਬੇਅੰਤ ਦਾਜ ਦਿੱਤਾ। ਤੇ ਸੰਤ ਕਰਮ ਸਿੰਘ ਨੂੰ ਜਾ ਕੇ ਕਹਿੰਦਾ ਮਹਾਰਾਜ ਮੇਰਾ ਮਨ ਵਿਕਾਰ ਵੱਲੋਂ ਮੁੜ ਗਿਆ। ਕਹਿੰਦੇ ਇਸੇ ਕਰਕੇ ਗੁਰੂ ਨਾਨਕ ਦੀ ਕਲਾਮ ਤੈਨੂੰ ਦਿੱਤੀ ਸੀ, ਬਹੁਤ ਅੱਛਾ ਹੋ ਗਿਆ, ਤੇਰਾ ਮਨ ਮਿਟ ਗਿਆ। ਬਿਰਧ ਕੰਨਿਆ ਕਾਰਨ ਪਿਆ ਤੇ ਹਕਾਰੀ, ਕਾਮਾ ਰਖੀ ਸਵਾਰਥੀ ਬਾਂਕੀ ਪੈ ਸਵਾਰੀ। ਉਹਦੀ ਵਿਕਾਰਾਂ ਵੱਲੋਂ ਦਿੱਤੀ ਝੋਲਤੀ ਸੀ। ਇਹ ਮਹਾਰਾਜ ਦੇ ਨਾਮ ਦਾ ਫਲ ਬੜਾ ਭਾਰੀ ਉੱਥੋਂ ਪ੍ਰਾਪਤ ਹੋਇਆ। ਇਸ ਤਰ੍ਹਾਂ
ਦੂਤ ਦੁਸ਼ਮਣ ਸਭ ਸੱਜਣ ਹੋਏ।
ਜਿਹੜੇ ਦੂਤ ਸਨ ਉਹ ਪਠਾਨ ਦੇ ਮਿੱਤਰ ਬਣ ਗਏ ਸੀ। ਇਹ ਦੁਸ਼ਮਣੀ ਕਰਨ ਵਾਲੇ ਦੂਤ ਜਮਦੂਤ ਦੁਸ਼ਮਣ ਕਾਮ ਕ੍ਰੋਧ ਆਦਿ ਸਾਰੇ ਉਹਦੇ ਸੱਜਣ ਦਾਸ ਬਣ ਗਏ। ਕਰਨ ਬੇਨਤੀ ਰਾਮ ਸਾਹਿਬ ਤੇ ਹਮ ਤੇਰੀ ਸੇਵਾ।
ਏਕੇ ਸੁਆਮੀ ਆਇਆ ਜੀ।
ਇੱਕੋ ਸੁਆਮੀ ਨੂੰ ਆਇਆ ਨਾਮ ਚਾਹਣ ਦਾ ਹੈ, ਇੱਕੋ ਅਕਾਲ ਪੁਰਖ ਜਦੋਂ ਚਾਹਣਾ ਕੀਤਾ ਆਇਆ ਪ੍ਰਾਪਤ ਹੋ ਗਿਆ ਹੈ ਜੀ।
ਜੋ ਕਿਛ ਕਰੇ ਸੋ ਆਪੇ, ਜੋ ਕਿਛ ਕਰੇ ਸੋ ਆਪੇ ਆਪੈ।
ਆਪੇ ਆਪ ਪਰਮੇਸ਼ਰ ਜੋ ਕੁਝ ਪਿੱਛੇ ਕਰਦਾ ਸੀ ਹੁੰਦਾ ਸੀ, ਹੁਣ ਕਰਦਾ ਅੱਗੇ ਨੂੰ ਕਰੇਗਾ।
ਬੁੱਧ ਸਿਆਣਪ ਕਿਸੀ ਨਾ ਜਾਪੈ।
ਇੱਥੇ ਸਿਆਣਪ ਜਿਹੜੀ ਬੁੱਧੀ ਦੀ ਸਿਆਣਪ ਹੈ, ਇਹ ਛੱਡ ਕੇ ਮਹਾਰਾਜ ਦੀ ਸ਼ਰਨ ਪੈ ਗਏ ਹੈ, ਕੁਝ ਨਹੀਂ ਅਸੀਂ ਜਾਣਦੇ ਹਾਂ।
ਆਪਣਿਆਂ ਸੰਤਾਂ
ਕਿਸੇ ਚਤਰਾਈ ਦੀ ਬੁੱਧੀ ਦੇ ਨਾਲ, ਕਿਸੇ ਸ਼ਾਸਤਰਾਂ ਦੀ ਸਿਆਣਪ ਨਾਲ ਇਸ ਪ੍ਰਕਾਰ ਵੀ ਕੋਈ ਜਾਣਿਆ ਨਹੀਂ ਜਾ ਸਕਦਾ।
ਨੂੰ ਆਪ ਸਹਾਈ।
ਆਪਣੇ ਪਿਆਰੇ ਸੰਤਾਂ ਭਗਤਾਂ ਦਾ ਮੇਰਾ ਵਾਹਿਗੁਰੂ ਆਪ ਸਹਾਇਕ ਹੈ।
ਪ੍ਰਭ ਭਰਮ ਭੁਲਾਵਾ ਲਾਹਿਆ ਜੀ।
ਮੇਰੇ ਵਾਹਿਗੁਰੂ ਜਿਹੜਾ ਧਰਮ ਕਰਕੇ ਭੁਲੇਖਾ ਸੀ ਨਾ ਸਰੂਪ ਦਾ, ਉਹ ਲਾਹ ਪੈ ਜੀਵੀ ਸਾਹਿਬ ਦਾ ਭੇਦ ਗਿਆਨ ਸਭ ਝਟਕਾ।
ਚਰਨ ਕਮਲ ਜਨ ਕਾ ਆਧਾਰੋ।
ਮਹਾਰਾਜ ਦੇ ਗੁਣਾਂ ਦਾ ਆਸਰਾ, ਮਹਾਰਾਜ ਦੇ ਚਰਨ ਜੋ ਕਮਲ ਵਤ ਪ੍ਰਕਾਸ਼ ਮੈਂ ਹੈ ਆਸਰਾ ਹੈ।
ਆਠ ਪਹਿਰ ਰਾਮ ਨਾਮ ਵਾਪਾਰੋ।
ਅੱਠੇ ਪਹਿਰ ਪਰਮੇਸ਼ਰ ਦਾ ਨਾਮ ਜਪਦੇ ਤੇ ਜਪਾਉਂਦੇ ਵਪਾਰ ਕਰਦੇ ਹਨ।
ਸਹਿਜ ਆਨੰਦ ਗਾਵੈ ਗੁਣ ਗੋਬਿੰਦ।
ਗੋਬਿੰਦ ਦੇ ਗੁਣ ਗਾਉਣੇ ਕਰਕੇ ਸੁਖ ਹੀ ਆਨੰਦ ਹੈ ਉਹਨਾਂ ਦੇ, ਤਾਂ ਵਾਹਿਗੁਰੂ ਦਾ ਪ੍ਰਗਟ ਹੋਇਆ।
ਪ੍ਰਭ ਨਾਨਕ ਸਰਬ ਸਮਾਇਆ ਜੀ।
ਉਹ ਪ੍ਰਭੂ ਨਾਨਕ ਦੇਵ ਜੀ ਕਹਿੰਦੇ ਸਾਰਿਆਂ ਤੋਂ ਸਮਾਇਆ ਹੋਇਆ ਵਿਆਪਕ ਹੈ, ਉਹ ਸਾਰਿਆਂ ਨੂੰ ਆਨੰਦ ਪ੍ਰਾਪਤ ਕੀਤਾ ਹੈ ਉਹਨਾਂ ਨੇ।
ਚਰਨ ਕਮਲ ਜਨ ਕਾ ਆਧਾਰੋ। ਆਠ ਪਹਿਰ ਰਾਮ ਨਾਮ ਵਾਪਾਰੋ। ਸਹਿਜ ਆਨੰਦ ਗਾਵੈ ਗੁਣ ਗੋਬਿੰਦ। ਪ੍ਰਭ ਨਾਨਕ ਸਰਬ ਸਮਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਗੁਰੂ ਜੀ ਸਾਨੂੰ ਆਪਣੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਜਿਸ ਵਕਤ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਚਨਾ ਕੀਤੇ, ਉਸ ਵੇਲੇ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ ਇਹ ਮੰਦਿਰ ਕਿਸ ਦਾ ਹੈ? ਤਾਂ ਮਹਾਰਾਜ ਸਾਹਿਬ ਨੇ ਕਿਹਾ ਸੱਚੇ ਦਾ ਮੰਦਿਰ ਹੈ ਭਾਈ, ਸ੍ਰੀ ਹਰਿਮੰਦਰ ਸਾਹਿਬ ਹੈ। ਸੱਚਾ ਮੰਦਿਰ ਮਹਾਰਾਜ ਕਿਹੋ ਜਿਹਾ ਹੁੰਦਾ ਹੈ? ਤਾਂ ਸੁਣ ਕੇ ਹਜ਼ੂਰ ਦੱਸਦੇ ਹਨ,
ਮਾਝ ਮਹੱਲਾ ਪੰਜਵਾਂ। ਸੋ ਸਚ ਮੰਦਰ ਜਿਸ ਸੱਚ ਧਿਆਈਐ।
ਉਹ ਭਾਈ ਉਹ ਸੱਚਾ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਹੈ, ਜਿਸ ਵਿੱਚ ਸੱਚੇ ਪਰਮੇਸ਼ਰ ਨੂੰ ਧਿਆਈਦਾ ਹੈ, ਅੱਠੇ ਪਹਿਰ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਹੈ। ਇਹ ਸੱਚਾ ਮੰਦਿਰ ਹੈ, ਸੱਚੇ ਪਾਤਸ਼ਾਹ ਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਹੈ।
ਸੋ ਹਿਰਦਾ ਸੁਹੇਲਾ ਜਿਸ ਹਰ ਗੁਣ ਗਾਈਐ।
ਉਹ ਸਾਧ ਸੰਗਤ ਰੂਪੀ ਸੱਚਾ ਮੰਦਿਰ ਹੈ, ਜਿਹੇ ਸੱਚੇ ਨੂੰ ਧਿਆਇਆ ਜਾਵੇ। ਉਹ ਸੱਚਾ ਮੰਦਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ, ਜਿਹੜੇ ਸੱਚੇ ਨੂੰ ਧਿਆਇਆ ਜਾਵੇ। ਉਹ ਸੱਚਾ ਮੰਦਿਰ ਹਿਰਦਾ ਹੈ ਸਾਧ ਸੰਗਤ ਜੀ, ਜਿਸ ਸੱਚੇ ਪਰਮੇਸ਼ਰ ਨੂੰ ਧਿਆਈਏ। ਉਹ ਸੱਚਾ ਮੰਦਿਰ ਅੰਤਰਸਥਾਨ ਸਰੂਪ ਹੈ ਆਪ, ਜਿਸ ਕਿਰਿਆ ਪਦ ਵਿੱਚ ਉਸ ਗੁਰੂ ਤੋਂ ਸੱਚੇ ਦੇ ਧਿਆਨ ਕਰ ਦਿੱਤੀ ਕਰਕੇ ਨਹੀਂ ਦੂਰ ਹੋਈਦਾ ਹੈ।
ਸੋ ਹਿਰਦਾ ਸੁਹੇਲਾ ਜਿਸ ਹਰ ਗੁਣ ਗਾਈਐ।
ਉਹ ਹਿਰਦਾ ਵੀ ਸਾਧ ਸੰਗਤ ਦੀ ਸੋਹਣੀ ਨੀਤ ਹੈ, ਜਿਸ ਹਿਰਦੇ ਵਿੱਚ ਹਰੀ ਦੇ ਗੁਣਾਂ ਦਾ ਗਾਇਨ ਹੁੰਦਾ ਹੈ।
ਸਾ ਧਰਤ ਸੁਹਾਵੀ ਜਿਤ ਵਸੈ ਹਰ ਜਨ।
ਉਹ ਧਰਤੀ ਵੀ ਉਹਦੀ ਸੋਹਣੀ ਨੀਤ ਹੈ, ਜਿੱਥੇ ਹਰੀ ਦੇ ਗੁਣ ਭਗਤੀਆਂ ਨੇ, ਜੇ ਧਰਤੀ ਤੇ ਬੈਠ ਕੇ ਗੁਣ ਗਾਉਂਦੇ ਆ, ਉਹ ਧਰਤੀ ਤੇ ਵੀ ਅਸਰ ਜਿੱਥੇ ਪੈਰ ਧਰਤੀ ਤੇ ਹੋਇਆ ਹੋਵੇ।
ਉੱਥੇ ਪਾਪ ਦਾ ਅਸਰ ਹੁੰਦਾ, ਜਦੋਂ ਉੱਥੇ ਜਾਈਏ ਸੁਤੇ ਅਸਰ ਹੁੰਦਾ ਹੈ। ਜੇ ਧਰਤੀ ਦੇ ਪੁੰਨ ਹੋਣ ਉੱਥੇ ਸੁਤੇ ਪਵਿੱਤਰ ਮਨ ਹੋ ਜਾਂਦਾ ਹੈ ਤੇ ਧਰਤੀ ਉੱਤੇ ਵੀ ਅਸਰ ਹੁੰਦਾ ਹੈ। ਆਕਾਸ਼ ਵਿੱਚ, ਵਾਯੂ ਮੰਡਲ ਵਿੱਚ ਸਾਰੀਆਂ ਚੀਜ਼ਾਂ ਦਾ ਅਸਰ ਹੈ। ਜਿਹੜੀ ਵੀ ਕੋਈ ਚੀਜ਼ ਉੱਥੇ ਵਰਤੋਂ ਜਾਂਦੀ ਉਹ ਹੈ ਅਸਰ ਸਾਰਿਆਂ ਦੀਆਂ ਦ੍ਰਿਸ਼ਟੀ ਦੇ ਉੱਤੇ ਪੈਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਵੇਂ ਧਰਤੀ ਵਿੱਚ ਇਹ ਆਵਾਜ਼ ਭਰਨ ਦੀ ਸ਼ਕਤੀ ਹੈ, ਜਿਨ੍ਹਾਂ ਥਾਂ ਕਿਤੇ ਜੰਗ ਹੋਇਆ ਹੁੰਦਾ ਹੈ ਉਹ ਹਰ ਦੇ ਮਹੀਨੇ ਜਦੋਂ ਭੱਖ ਲਾਉਂਦੇ ਆ, ਉਹਨਾਂ ਤੇ ਹੜ ਬੋਲਣ ਲੱਗ ਜਾਂਦੇ ਆ। ਜਿਹੜੇ ਜੰਗ ਕਰਦੇ ਆਦਮੀ ਬੋਲਦੇ ਹੁੰਦੇ ਆ, ਖੱਚੜੇ ਕਰਲਾਪ ਕਰਦੇ ਹੁੰਦੇ ਆ, ਜਿਵੇਂ ਸੂਰਮੇ ਬੋਲਦੇ ਹੁੰਦੇ ਆ, ਇਹ ਧਰਤੀ ਤੋਂ ਆਵਾਜ਼ ਨਿਕਲਣ ਲੱਗ ਜਾਂਦੀ ਹੈ। ਇਸੇ ਪ੍ਰਕਾਰ ਆਕਾਸ਼ ਵਿੱਚ ਜਿੰਨੀਆਂ ਆਵਾਜ਼ਾਂ ਹਨ ਹੁਣ ਤੱਕ ਬੋਲੇ ਕੋਈ, ਸਭਨਾਂ ਦੀਆਂ ਆਵਾਜ਼ਾਂ ਸਭ ਸੰਗਤ ਦੀ ਆਕਾਸ਼ ਦੇ ਵਿੱਚ ਕੀਤੀਆਂ ਹੋਈਆਂ। ਜੋ ਕੋਈ ਸ਼ਬਦ ਚੰਗਾ ਬੋਲਦਾ, ਮੰਦਾ ਬੋਲਦਾ, ਸਭਨਾਂ ਦੀ ਕਰਨੀ ਆਕਾਸ਼ ਵਿੱਚ ਘੁੰਮ ਰਹੀ ਹੈ। ਇਹ ਅਮਰੀਕਾ ਵਾਲਿਆਂ ਲੋਕਾਂ ਨੇ ਯਤਨ ਕੀਤਾ ਸੀ ਕਿ ਈਸਾ ਜੀ ਦੇ ਮੂੰਹੋਂ ਜਿਹੜਾ ਅੰਜੀਲ ਦਾ ਉਪਦੇਸ਼ ਹੈ ਉਹਨੂੰ ਅਸੀਂ ਸਹੀ ਤੌਰ 'ਤੇ ਵੱਖਰਾ ਕਰ ਸਕੀਏ। ਇਹਦੇ ਯਤਨ ਕਰਨ ਤੋਂ ਉਹਨਾਂ ਦੇ ਰਿਪੋਰਟਾਂ ਨੇ ਇਹਦੇ ਯਤਨ ਕੀਤਾ, ਆਲਾ ਇਹੋ ਜਿਹਾ ਬਣਾਇਆ ਜੀ, ਇੱਕ ਬੜੀ ਭਾਰਾ ਰੌਲਾ ਪੈ ਰਿਹਾ ਸੀ, ਈਸੇ ਦੇ ਆਵਾਜ਼ ਨੂੰ ਨਿਖਾਰ ਕੇ ਵੱਖਰੀ ਨਹੀਂ ਕੱਢ ਸਕੇ। ਇੰਨਾ ਭਾਰੀ ਰੌਲਾ ਆਕਾਸ਼ ਵਿੱਚ ਜਿਹੜੇ ਲੋਕਾਂ ਦੇ ਸ਼ਬਦ ਆ ਰਿਕਾਰਡ ਕੀਤੇ, ਜਿਹੜੀ ਦੁਨੀਆ ਬਣੀ ਹੈ, ਉਹਨਾਂ ਦੇ ਨਾਲ ਆਕਾਸ਼ ਗੂੰਜ ਰਿਹਾ, ਆਵਾਜ਼ਾਂ ਭਰੀਆਂ ਹੋਈਆਂ, ਕੋਈ ਨਿਆਰਾ ਨਹੀਂ ਕਰ ਸਕੇ ਈਸੇ ਦੀ ਆਵਾਜ਼ ਦੇ ਤਾਈਂ। ਹੁਣ ਆਕਾਸ਼ ਵਿੱਚ ਵੀ ਸਾਧ ਸੰਗਤ ਜੀ ਆਵਾਜ਼ਾਂ ਹੋਈਆਂ। ਇਸੇ ਪ੍ਰਕਾਰ ਧਰਤੀ ਵਿੱਚ ਵੀ ਆਵਾਜ਼ਾਂ ਭਰੀਆਂ ਹੋਈਆਂ, ਪਰ ਉਹ ਧਰਤੀ ਸੋਭਨੀਕ ਹੈ।
ਸਾ ਧਰਤ ਸੁਹਾਵੀ ਜਿਤ ਵਸੈ ਹਰ ਜਨ।
ਉਹ ਧਰਤੀ ਬੜੀ ਸੋਭਨੀਕ ਹੈ ਜਿੱਥੇ ਹਰੀ ਦੇ ਪਿਆਰੇ ਭਗਤ ਜਨ ਵਸਦੇ ਹਨ
ਸੱਚੇ ਨਾਮ ਵਿਟੋ ਕੁਰਬਾਨ।
ਅਤੇ ਸੱਚਾ ਨਾਮ ਜਪਦੇ ਹਨ ਬੈਠ ਕੇ। ਉਸ ਨਾਮ ਤੋਂ ਕੁਰਬਾਨ ਜਾਈਏ। ਸਾਧ ਸੰਗਤ ਜੀ ਤਾਂ ਹਜ਼ੂਰ ਨੇ ਬਚਨ ਕਹੇ ਹੈ, ਅਸੀਂ ਤਾਂ ਦੁਨੀਆ ਦੀ ਤਾਣਾ ਰੌਲੀ ਨਹੀਂ ਸੁਣ ਸਕਦੇ ਹਾਂ ਜੇ ਕੋਈ ਆਲਾ ਇਹੋ ਜਿਹਾ ਬਣਾ ਲਈਏ, ਪਰ ਹਜ਼ੂਰ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਆਪ ਕਹਿੰਦੇ ਧਰਤ ਪਤਾਲ ਆਕਾਸ਼ ਹੈ ਮੇਰੀ ਜ਼ਿੰਦਗੀ, ਸਭ ਹਰ ਹਰ ਨਾਮ ਧਿਆਵੈ ਰਾਮ। ਪਵਨ ਪਾਣੀ ਦਾ ਸੰਤਰਾ ਮੇਰੀ ਜ਼ਿੰਦਗੀ, ਜਿਤ ਹਰ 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 ਜਸਦਾਰਾ ਰਾਮ। ਵੰਤਨ ਸਭ ਆਕਾਰ ਹੈ ਮੇਰੀ ਜ਼ਿੰਦਗੀ। ਇਸ ਪ੍ਰਕਾਰ ਮਹਾਰਾਜ ਸਾਹਿਬ ਵਾਹਿਗੁਰੂ ਦਾ Simran ਦੱਸਦੇ ਆ। ਇਹ ਸਾਰੇ ਤੱਤ ਜਿਹਦੇ ਆਸਰੇ ਖਲੋਤੇ ਹੈ, ਉਹ ਕੋਈ ਆਵਾਜ਼ ਹੈ ਜਿਹਨੂੰ ਅਸੀਂ ਪਛਾਣ ਨਹੀਂ ਸਕਦੇ। ਉਹ ਸ਼ਬਦ ਹੈ ਜੋ ਸ਼ਬਦ ਦੇ ਆਸਰੇ ਪ੍ਰਾਣ ਸੰਗਲੀ 'ਚ ਲਿਖਿਆ ਹੋਇਆ ਹੈ। ਸ਼ਬਦੋ ਧਰਤੀ ਸ਼ਬਦ ਆਕਾਸ਼, ਸ਼ਬਦੋ ਸ਼ਬਦ ਕੀਆ ਪ੍ਰਗਾਸ। ਇਹ ਸ਼ਬਦ ਦੇ ਆਸਰੇ ਸਾਰੀ ਸ੍ਰਿਸ਼ਟੀ। ਪਹਿਲਾਂ ਓਮਕਾਰ ਰਾਤੀ ਕੀਆ ਪੁਰਸ਼ ਸਭ ਰਾਤੀ। ਇਹ ਸਾਰੀ ਰਚਨਾ ਮਹਾਰਾਜ ਸਾਹਿਬ ਜੀ ਨੇ ਸ਼ਬਦ ਤੋਂ ਪੈਦਾ ਕੀਤੀ ਹੈ। ਇਸ ਪ੍ਰਕਾਰ ਸ਼ਬਦ ਉਹ ਜਿਹੜਾ ਜਿਸ ਆਸਰੇ ਸਾਰੇ ਤੱਤ ਖਲੋਤੇ ਹੈ, ਉਹ ਸ਼ਬਦ ਦਾ ਜਿਹੜਾ ਸੋਨਾ ਹੈ ਇਹ ਪੂਰਨ ਅਭਿਆਸ ਦੀ ਅਵਧੀ ਹੈ ਉਹਨਾਂ ਪੁਰਖਾਂ ਦੇ ਤਾਈਂ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਬਖਸ਼ ਦਿੰਦੇ ਹਨ, ਉਹ ਫਰਮਾਉਂਦੇ ਹਨ ਆਪ।
ਸੱਚੇ ਨਾਮ ਵਿਟੋ ਕੁਰਬਾਨ। ਸਾ ਧਰਤ ਸੁਹਾਵੀ ਜਿਤ ਵਸੈ ਹਰ ਜਨ।
ਉਹ ਧਰਤੀ ਬੁੱਧੀ ਵੀ ਬੜੀ ਸੋਭਨੀਕ ਹੈ, ਜਿਸ ਬੁੱਧੀ ਵਿੱਚ ਹਰੀ ਦੇ ਜਨ ਬਸ ਕਰਕੇ ਪਰਮੇਸ਼ਰ ਦਾ ਨਿਸ਼ਚਾ ਕਰਦੇ ਹਨ।
ਸੱਚੇ ਨਾਮ ਵਿੱਚ
ਧਰਤੀ ਨਾਲ ਭੂਮਿਕਾ ਦਾ ਵੀ ਹੈ। ਉਹ ਭੂਮਿਕਾ ਅਸਲ ਇੱਛਾ ਅਸਲ ਚਾਰਨਾ ਤਨੂ ਮਾਨਸਾ ਸੱਚਾ ਪਦ ਪਦਾਰਥਾ ਧਾਵਨੀ ਵਸਨ ਸਕਤ ਅਤੇ ਇਸੇ ਪ੍ਰਕਾਰ ਕਿਰਿਆ ਉਹ ਸੋਭਨੀਤ ਭੂਮਿਕਾ ਰੂਪੀ ਧਰਤੀ ਹੈ।
ਜਿਤ ਵਸੈ ਹਰ ਜਨ।
ਜਿਸ ਭੂਮਿਕਾ ਵਿੱਚ ਹਰੀ ਜਨ ਵਸ ਕੇ ਪਰਮੇਸ਼ਰ ਦੇ ਗੁਣ ਗਾਉਂਦੇ ਆ, ਵਾਹਿਗੁਰੂ ਜੀ ਨੂੰ ਰਹਿੰਦੇ ਹਨ।
ਸੱਚੇ ਨਾਮ ਵਿੱਚ ਹੋ ਕੁਰਬਾਨ ਜੀ।
ਅਤੇ ਧਰਤੀ ਨਾਲ ਭੂਮਾ ਰੂਪ ਬ੍ਰਹਮ ਦਾ ਵਾਚ ਹੋਈ ਹੈ। ਉਹ ਭੂਮਾ ਰੂਪ ਬ੍ਰਹਮ ਦੀ ਸੋਭਨੀਤ ਹੈ, ਜਿਸ ਵਿੱਚ ਬੈਠ ਕੇ ਹਰੀ ਦੇ ਜਨ ਵੀ ਸੁਹਾਇਮਾਨ ਹੁੰਦੇ ਹੈ।
ਸੱਚੇ ਨਾਮ ਵਿੱਚ ਹੋ ਕੁਰਬਾਨ ਜੀ।
ਸੱਚੇ ਪਾਤਸ਼ਾਹ ਦੇ ਨਾਮ ਦੇ ਵਿੱਚੋਂ ਉੱਪਰੋਂ ਕੁਰਬਾਨ ਜਾਂਦੇ ਹਨ ਪਿਆਰੇ ਜੀ।
ਸੱਚ ਵਡਾਈ ਕੀਮ ਨ ਪਾਈ।
ਸੱਚੇ ਨਾਮ ਦੀ ਜਿਹੜੀ ਵਡਿਆਈ ਹੈ, ਇਹਦੀ ਕੀਮਤ ਕਿਸੇ ਦੇ ਪਾਸੋਂ ਨਾ 18 ਪੁਰਾਣ ਵਾਲਿਆਂ ਤੋਂ, ਨਾ ਚੌਂ ਵੇਦਾਂ ਵਾਲਿਆਂ ਤੋਂ, ਨਾ ਛੇ ਸ਼ਾਸਤਰਾਂ ਵਾਲਿਆਂ ਤੋਂ, ਨਾ 27 ਸਿਮਰਤੀ ਵਾਲਿਆਂ ਤੋਂ, ਨਾ ਕੁਰਾਨ ਫੁਰਕਾਨ ਆਦਿਕ ਚਾਰ ਕਿਤਾਬਾਂ ਵਾਲਿਆਂ ਤੋਂ ਕਿਸੇ ਤੋਂ ਕੀਮਤ ਨਹੀਂ ਪਾਈ ਗਈ।
ਕੁਦਰਤ ਕਰਮ ਨਾ ਕਹਿਣਾ ਜਾਈ।
ਜੋ ਕੁਦਰਤ ਦੁਆਰਾ ਪਰਮੇਸ਼ਰ ਜਗਤ ਨੂੰ ਕਰਦਾ ਹੈ, ਕੋਈ ਬਾਤ ਨਹੀਂ ਕਿਹਾ ਨਹੀਂ ਜਾਂਦਾ ਕਿਸ ਪ੍ਰਕਾਰ ਮਹਾਰਾਜ ਜਗਤ ਨੂੰ ਰਚਦਾ ਹੈ। ਕੁਦਰਤ ਕਰਮ ਨਾ ਕਹਿਣਾ ਜਾਈਏ, ਉਸ ਕੁਦਰਤੀ ਪਰਮੇਸ਼ਰ ਦਾ ਜਿਹੜਾ ਕਿਤਾਬੋਂ ਆਇਆ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਪੁੰਨਾ ਕਮਾਏ, ਉਹਦਾ ਕੰਮ ਵੀ ਕਿਸੇ ਪ੍ਰਕਾਰ ਵੀ ਕਿਸ ਪ੍ਰਕਾਰ ਪਾਲਣਾ ਕਰਦਾ ਹੈ, ਕਿਵੇਂ ਉਤਪਤੀ ਕਰਦਾ ਹੈ, ਕਿਸ ਪ੍ਰਕਾਰ ਪਾਲਣ ਕਰ ਲੈਂਦਾ ਹੈ। ਜੀਆਂ ਦੇ ਕਿਹੋ ਜਿਹੇ ਕਰਮ ਹੈ, ਉਹਨਾਂ ਕਰਮਾਂ ਅਨੁਸਾਰ ਵੱਖੋ ਵੱਖਰੇ ਕਰ ਦਿੰਦਾ ਹੈ। ਜਿਹੜੀ ਕੋਈ ਕਰਤੂਤ ਹੁੰਦੀ ਹੈ ਉਹਦੇ ਅਨੁਸਾਰ ਦਰਸ਼ਨ ਭੁਗਤਾਉਂਦਾ ਹੈ। ਇਹ ਉਸ ਪਰਮੇਸ਼ਰ ਦਾ ਕੁਦਰਤ ਕਰਮ ਹੈ।
ਕੁਦਰਤ ਕਰਮ ਨਾ ਕਹਿਣਾ ਜਾਈ।
ਉਹਦੀ ਕੁਦਰਤ ਦਾ ਵੀ ਕਥਨ ਨਹੀਂ ਕੀਤਾ ਜਾਂਦਾ, ਸ਼ਕਤੀ ਦਾ ਵੀ, ਉਹਦੇ ਕਰਮ ਕਰਤੱਵ ਦਾ ਵੀ ਕਥਨ ਨਹੀਂ ਕੀਤਾ ਜਾ ਸਕਦਾ। ਉਹ ਕੁਦਰਤ ਕਰਮ ਜਿਨ੍ਹਾਂ ਤੇ ਕਰਮ ਬਖਸ਼ੀ ਕਰਦਾ ਹੈ, ਉਹਨਾਂ ਦੇ ਕਹਿਣ ਜਿਹੜੀ ਕੁਦਰਤ ਸ਼ਕਤੀ ਬਖਸ਼ੀ ਹੈ ਵਾਹਿਗੁਰੂ ਨੇ, ਉਹਦੇ ਕਰਮ ਵੀ ਕਥਨ ਨਹੀਂ ਕੀਤਾ ਜਾ ਸਕਦਾ। ਐਡੀ ਵੱਡੀ ਬਾਤ ਪਰਮੇਸ਼ਰ ਦਿੱਤੀ ਹੈ। ਕੁਦਰਤੀ ਪਰਮੇਸ਼ਰ ਜੋ ਕਰਮ ਬਖਸ਼ੀ ਕਰਦਾ ਹੈ, ਉਹ ਕਰਮ ਬਖਸ਼ੀ ਦੇ ਨਾਲ ਵੀ ਕਥਨ ਨਹੀਂ ਕੀਤਾ ਜਾ ਸਕਦਾ।
ਧਿਆਏ ਧਿਆਏ ਜੀਵਾ ਜਨ ਤੇਰੇ।
ਗੁਰੂ ਮਹਾਰਾਜ ਜਿਹੜੇ ਜਨ ਸੇਵਕ ਹੈ, ਉਹ ਆਪਦੇ ਅੰਮ੍ਰਿਤ ਬਾਣੀ ਨੂੰ ਧਿਆ ਧਿਆ ਕੇ ਜੀਵਦੇ ਹੁੰਦੇ ਹਨ।
ਸੱਚ ਸ਼ਬਦ ਮਨ ਮਾਣੋ ਜੀਉ।
ਸੱਚੇ ਗੁਰਾਂ ਦੇ ਸ਼ਬਦ ਕਰਕੇ ਮਨ ਤੇ ਤੇਰੇ ਆਨੰਦ ਨੂੰ ਮਾਣਦੇ ਹਨ ਪਰਮੇਸ਼ਰ। ਸੱਚਾ ਜੋ ਸ਼ਬਦ ਬ੍ਰਹਮ ਹੈ, ਉਹਦੇ ਆਨੰਦ ਨੂੰ ਮਨ ਚ ਮਾਣਦੇ ਹਨ।
ਸੱਚ ਸਾਲਾਹਣ ਵਡ ਭਾਗੀ ਪਾਈਐ।
ਜਿਹੜਾ ਸੱਚੇ ਪਾਤਸ਼ਾਹ ਦੀ ਸਿਫਤ ਕਰਨੀ ਹੈ ਹਰ ਵਕਤ Simran ਕਰਨਾ, ਜਿਸ ਨੂੰ ਦਸ ਸਿਫਤ ਸਲਾਹ ਹੈ। ਨਾਨਕ ਪਾਤਸ਼ਾਹ ਦੀ ਪਾਤਸ਼ਾਹ ਵੱਡਿਆਂ ਭਾਗਾਂ ਕਰਕੇ ਪਰਮੇਸ਼ਰ ਦੀ ਵਾਹ ਵਾਹ ਸਿਫਤ ਸਲਾਹ ਹੈ। ਗੁਰਮੁਖ ਪਾਇਆ ਕੋਇ, ਇਹ ਵੱਡਿਆਂ ਭਾਗਾਂ ਕਰਕੇ ਪਾਈ ਦੀ ਹੈ।
ਗੁਰ ਪ੍ਰਸਾਦੀ ਹਰ ਗੁਣ ਗਾਈਐ।
ਸਤਿਗੁਰਾਂ ਦੀ ਕਿਰਪਾ ਕਰਕੇ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਈਦਾ ਹੈ।
ਰੰਗ ਰਤੇ ਤੇਰਾ ਤੁਧ ਭਾਵੈ।
ਜੋ ਮਹਾਰਾਜ ਆਪ ਦੇ ਪ੍ਰੇਮ ਰੰਗ ਕੀਤੇ ਹੋਏ ਹੈ, ਉਹ ਆਪ ਨੂੰ ਸੱਚੇ ਪਾਤਸ਼ਾਹ ਭਾਉਂਦੇ ਹਨ।
ਸਚ ਨਾਮ ਨੀਸਾਣੋ ਜੀ।
ਸੱਚੇ ਨਾਮ ਦਾ ਉਹਨਾਂ ਦੇ ਕਾਰਨ ਲੇਖ ਲਿਖਿਆ ਹੋਇਆ ਕਿ ਉਹਨੂੰ ਪ੍ਰਾਪਤ ਹੋਵੇ। ਸੱਚੇ ਨਾਮ ਦਾ ਨਿਸ਼ਾਨ ਚਿੰਨ੍ਹ ਹੈ ਉਹਨਾਂ ਦੇ ਪਾਸ, ਸੱਚੇ ਨਾਮ ਦਾ ਨਿਸ਼ਾਨ ਤੇਂਦੂ ਹੈ ਉਹਨਾਂ ਦੇ ਪਾਸ। ਸੱਚੇ ਨਾਮ ਕਰਕੇ ਉਹ ਨਿਸ਼ਾਨ ਪ੍ਰਗਟ ਹੋ ਗਿਆ ਸੰਸਾਰ ਵਿੱਚ। ਸੱਚੇ ਨਾਮ ਕਰਕੇ ਮਹਾਰਾਜ ਆਪ ਨਿਸ਼ਾਨ ਪ੍ਰਗਟ ਹੋਏ।
ਸੱਚੇ ਅੰਤ ਨ ਜਾਣੈ ਕੋਈ।
ਇਹ ਸੱਚੇ ਪਾਤਸ਼ਾਹ ਆਪਦੇ ਨਾਮ ਦਾ, ਆਪਦੇ ਸਰੂਪ ਦਾ, ਆਪਦੇ ਗਿਆਨ ਦਾ ਕੋਈ ਅੰਤ ਨਹੀਂ ਜਾਣ ਸਕਦਾ।
ਥਾਨ ਸਨੰਤਰ ਸੱਚਾ ਸੋਈ।
ਸਾਰਿਆਂ ਮਕਾਨਾਂ ਵਿੱਚ ਵੀ, ਸੁਤੰਤਰ ਮਕਾਨਾਂ 'ਚ ਰਹਿਣ ਵਾਲੇ ਜਿਹੜੇ ਜੀਵ ਹੈ, ਸੁਤੰਤਰੀਆਂ 'ਚ ਵੀ ਸੱਚਾ ਸੋ ਪਰਮੇਸ਼ਰ ਹੈ। ਥਾਨ ਸਰੀਰਾਂ ਵਿੱਚ, ਸੁਤੰਤਰ ਜੀਵਾਂ ਦੇ ਅੰਦਰ ਵੀ ਸੋ ਆਪ ਪਰਮੇਸ਼ਰ ਹੈ।
ਨਾਨਕ ਸੱਚ ਧਿਆਈਐ ਸਦ ਹੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸੱਚੇ ਨੂੰ ਸਦਾ ਵਾਸਤੇ ਧਿਆਣਾ ਕਰੀਏ।
ਅੰਤਰਜਾਮੀ ਜਾਣੋ ਜੀ।
ਉਹ ਮਹਾਰਾਜ ਸੱਚਾ ਕਿਹਾ ਜਾਂ ਸਰੂਪ ਆ ਉਹਦਾ, ਮਹਾਰਾਜ ਕਹੇ ਅੰਤਰਜਾਮੀ ਤੁਹਾਡੇ ਘਟਾਂ ਦੀ ਅੰਦਰਲੀ ਜਾਣਨ ਵਾਲਾ ਹੈ, ਉਹਨੂੰ ਅੰਤਰਜਾਮੀ ਜਾਣਨਾ ਕਰੋ ਗਿਆਨ ਦੁਆਰਾ। ਸਾਰੇ ਜਿਹੜੇ ਸਾਡੇ ਅੰਦਰ ਸੰਕਲਪ ਵਿਕਲਪ ਹੈ, ਸਾਰਿਆਂ ਨੂੰ ਦੱਸੀ ਜਾਂਦਾ ਕਿ ਤੂੰ ਫਲਾਣੇ ਵਕਤ ਇਹ ਕੀਤਾ, ਅਮਕੇ ਵਕਤ ਇਹ ਕੀਤਾ ਹੈ। ਉਹ ਸੱਚਾ ਅੰਤਰਜਾਮੀ ਹੈ। ਬੁਰੀ ਭਲੀ ਕਰਤੂਤ ਨੂੰ ਸਾਡੀ ਜਿਹਨੇ ਸਿਰਤ ਸੰਭਾਲੀ ਹੈ, ਸਾਰੀ ਨੂੰ ਅੰਦਰ ਦੱਸੀ ਜਾਂਦਾ, ਉਹ ਅੰਤਰਜਾਮੀ ਨੂੰ ਜਾਣਨਾ ਕਰੋ ਹੇ ਪਿਆਰੇ ਜੀ।
ਮਾਝ ਮਹੱਲਾ ਪੰਜਵਾਂ। ਰੈਣ ਸੁਹਾਵੜੀ ਦਿਨਸ ਸੁਹੇਲਾ।
ਉਹ ਰਾਤ ਵੀ ਸਾਹਿਬ ਸਾਹਿਬ ਦੀ ਸੋਭਨੀਕ ਹੈ, ਉਹ ਦਿਨ ਵੀ ਬੜਾ ਸੁਹੇਲਾ ਸੋਭਨੀਕ ਹੈ।
ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ।
ਜਿਸ ਰਾਤ ਵਿੱਚ Kirtan ਭਜਨ ਹੁੰਦਾ ਹੈ, ਅੰਮ੍ਰਿਤ ਨਾਮ ਦਾ ਜਾਪ ਹੁੰਦਾ ਹੈ, ਜਪ ਅੰਮ੍ਰਿਤ ਨਾਮ ਮਹਾਤਮਾ ਦੇ ਨਾਲ ਜੋੜ ਮੇਲਾ ਹੁੰਦਾ, ਇਕੱਤਰਤਾ ਹੁੰਦੀ ਹੈ।
ਸੰਤ ਸੰਗ ਮੇਲਾ।
ਉਹ ਦਿਨ ਵੀ ਉਹ ਰਾਤ ਵੀ ਸੋਭਨੀਕ ਹੈ। ਜਦੋਂ ਪਰਮੇਸ਼ਰ ਦੇ ਭਜਨ 'ਚ ਸਮਾਂ ਗੁਜ਼ਰੇ, ਫਿਰ ਪੜੋ ਹੋਰ ਪਕੋ।
ਰੈਣ ਸੁਹਾਵੜੀ ਦਿਨਸ ਸੁਹੇਲਾ।
ਉਹਨਾਂ ਦੀ ਰਹਿਣ ਅਵਸਥਾ ਜਿਹੜੀ ਹੈ ਪ੍ਰੇਮ ਅਵਸਥਾ ਵਾਲੀ, ਭਿੱਜੀ ਹੋਈ ਭਿੰਨੀ ਰੰਗ ਦੀ ਚਮਕਣ ਤਾਰੇ, ਜਾਗਣ ਸਮਝਦੇ ਨੇ ਰਾਮ ਪਿਆਰੇ। ਜਿਨ੍ਹਾਂ ਦੀ ਅਵਸਥਾ ਰੂਪੀ ਰਾਤ ਭਿੱਜੀ ਹੋਈ ਹੈ, ਸ਼ੁਭ ਗੁਣਾਂ ਰੂਪੀ ਤਾਰੇ ਚਮਕਦੇ ਹੈ, ਵੈਰਾਗ ਰੂਪੀ ਚੰਨ ਚੜ੍ਹਿਆ ਹੋਇਆ ਹੈ, ਸਰਦਾ ਦੇ ਨਾਲ ਭਿੱਜੀ ਹੋਈ ਅਵਸਥਾ ਰੂਪੀ ਰਾਤ ਹੈ, ਉਹ ਰਾਤ ਵੀ ਸੋਭਨੀਕ ਹੈ।
ਦਿਨਸ ਸੁਹੇਲਾ।
ਅਤੇ ਦਿਨ ਜਿਸ ਦਿਨ ਵਾਹਿਗੁਰੂ ਦਾ ਗਿਆਨ ਪ੍ਰਾਪਤ ਹੁੰਦਾ ਹੈ, ਗਿਆਨ ਰੂਪੀ ਦਿਨ ਵਾਲੇ ਵੀ ਸੋਭਨੀਕ ਤੱਤ ਵੇਖਦੇ ਹਨ।
ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ।
ਜਦੋਂ ਅੰਮ੍ਰਿਤ ਨਾਮ ਦਾ ਜਾਪ ਕਰੀਦਾ ਹੈ, ਸੰਤ ਭਗਤ ਜਿਨ੍ਹਾਂ ਨੂੰ ਸਵਾਸ ਗਰਾਸ ਵਿਸਰਦਾ ਨਹੀਂ, ਉਹਨਾਂ ਮਿਲਾਪ ਹੁੰਦਾ ਹੈ, ਉਹ ਦਿਨ ਵੀ ਸੋਭਨੀਕ ਹੈ, ਉਹ ਰਾਤਾਂ ਵੀ ਸੋਭਨੀਕ ਹਨ।
ਘੜੀ ਮੂਰਤ ਸਿਮਰਤ ਪਲ ਵੰਜੈ।
ਜਿਹੜੇ ਮਹਾਰਾਜ ਸਾਹਿਬ ਦਾ Simran ਕਰਦਾ, ਇੱਕ ਘੜੀ ਗੁਜ਼ਰ ਗਏ, ਘੜੀ
ਘੜੀ ਮੂਰਤ ਸਿਮਰਤ
ਮੂਰਤ ਨਾਮ ਮਹੂਰਤ ਦਾ ਹੈ, ਮੂਰਤ ਦੋ ਘੜੀਆਂ ਦਾ ਨਾਮ ਹੈ। ਇੱਕ ਘੜੀ ਦੋ ਘੜੀਆਂ Simran ਕਰਦਿਆਂ ਹੈ, ਪਲ 60ਵਾਂ ਹਿੱਸਾ ਘੜੀ ਦਾ ਹੈ, ਜਦੋਂ ਮੰਨਿਆ ਗੁਜ਼ਰਦਾ ਹੈ ਭਜਨ ਕਰਦੇ
ਜੀਵਨ ਸਫਲ ਤਿਥਾਈ ਜੀ।
ਉਹ ਸਾਧ ਸੰਗਤ ਮਿਲ ਕੇ ਜੀਵਨਾ ਸਫਲਾ ਹੈ, ਉਹ ਜ਼ਿੰਦਗੀ ਸਫਲੀ ਆ, ਬਾਕੀ ਐਵੇਂ ਆਕਾਰ ਜਾਂਦੀ ਹੈ।
ਬਿਨ Simran ਦਾ ਸਾਹ ਸਹਿਤ ਹੈ, ਜੈਸੇ ਭਖੜਾ ਫੂਕ ਬਹਿਤ ਹੈ। ਬਿਨਾਂ Simran ਤੋਂ ਸਾਹ ਇਹੋ ਜਿਹਾ ਹੈ ਜਿਵੇਂ ਲੁਹਾਰ ਦੀਆਂ ਖੱਲਾਂ ਵਿੱਚੋਂ ਕੋਲੇ ਭਖਾਉਣ ਵਾਸਤੇ ਖੱਲਾਂ ਦੇ ਵਿੱਚੋਂ ਪੌਣ ਨਿਕਲਦੀ ਹੈ, ਸਾਹ ਇਸ ਪ੍ਰਕਾਰ ਖੱਲਾਂ ਤੋਂ ਨਿਕਲਦੇ ਹੈ। ਵਿਸ਼ੇ ਵਿੱਚ ਕੋਲੇ ਪਕਾਉਣ ਵਾਸਤੇ ਬਿਨਾਂ ਭੱਲਣ ਤੋਂ ਜਿਹੜੇ ਸਾਹ ਜਾਂਦੇ ਉਹ ਜਾਈ ਜਾਂਦੇ ਹੈ, ਵਿਅਰਥ ਜਾ ਰਹੇ ਹਨਗੇ। ਤੇ ਉਹ ਆਸ
ਜੀਵਨ ਸਫਲ ਤਿਥਾਈ ਜੀਉ।
ਉਹਨਾਂ ਦਾ ਜੀਵਨ ਸਫਲਾ ਤੇ ਸੰਗਤ ਰੂਪੀ ਥਾਂ ਵਿੱਚੋਂ ਇਸ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਕਰਕੇ ਹੈ।
ਸਿਮਰਤ ਨਾਮ ਦੋਖ ਸਭ ਲਾਥੇ।
ਜਿਹੜੇ ਪਰਮੇਸ਼ਰ ਦਾ ਨਾਮ ਸਿਮਰਦੇ ਹੈ, ਮੁੜ ਕੇ ਔਗਣ ਨਹੀਂ ਕਰਦੇ। ਅਜਾ ਨਾਲ ਕਿੱਡਾ ਪਾਪੀ ਸੀ, ਸਾਧ ਸੰਗਤ ਦੀ ਕਿਰਪਾ ਕਰਕੇ ਤੇ ਸਾਰੇ ਦੋਸ਼ ਲਹਿ ਗਏ। ਇਸੇ ਪ੍ਰਕਾਰ ਬੇਸਵਾ ਏਡੀ ਭੈੜੇ ਪੇਸ਼ੇ ਵਾਲੀ ਸੀ, ਜਦੋਂ ਸੰਤਾਂ ਦੀ ਸੰਗਤ ਹੋਈ ਔਗਣ ਬੇਸਵਾ ਨੂੰ ਛੱਡ ਕੇ ਪਾਪੇ ਨੂੰ ਰਾਮ ਨਾਮ ਜਗਤ ਪਾਪ ਕਲੇਵਰ ਧੋਤਾ। ਪਾਪੀਆਂ ਦੇ ਉਧਾਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਸੀ, ਉਹਦੀ ਖੋਟੀ ਮੱਤ ਵੀ ਛਡਾ ਦਿੱਤੀ, ਬੇਸਵਾ ਦਾ ਪੇਸ਼ਾ ਵੀ ਛਡਾ ਦਿੱਤਾ। ਉਹ ਜਿਹੜਾ ਪਾਪ ਕੀਤੇ ਸੀ ਕਲੇਵਰ ਸਰੀਰ ਨਾਲ, ਉਹ ਵੀ ਮਹਾਰਾਜ ਦੇ ਨਾਮ ਨੂੰ ਧੋਤੇ। ਇਹੋ ਜਿਹਾ ਪਾਪੀਆਂ ਨੂੰ ਪੋਤੇ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ।
ਸਿਮਰਤ ਨਾਮ ਦੋਖ ਸਭ ਲਾਥੇ।
ਉਹ ਪਰਮੇਸ਼ਰ ਦਾ ਨਾਮ Simran ਵਾਲਿਆਂ ਦੇ ਵੀ ਅੱਗੇ ਵਾਸਤੇ ਕੋਈ ਨੇਮ ਪਾ ਲਏ ਕਿ ਮੈਂ ਉਦੋਂ ਨਹੀਂ ਕਰੂੰਗਾ, ਉਹਨਾਂ ਦੋਸ਼ ਸਾਰੇ ਲਹਿ ਜਾਂਦੇ ਹੈ। ਜਿਹੜੇ ਲੋਕ ਸਾਧ ਸੰਗਤ ਜੀ ਪਾਪ ਕਰੇ ਪੰਚਾਂ ਤੇ ਬਸਰੇ, ਪਾਪ ਪੰਜਾਂ ਦੇ ਵਾਸਤੇ ਕਰੀ ਜਾਂਦੇ, ਤੀਰਥ ਨਹਾਏ ਕਹੇ ਸਭ ਉੱਤੇ, ਤੀਰਥਾਂ ਤੇ ਇਸ਼ਨਾਨ ਕਰਕੇ ਕਹਿੰਦੇ ਚੱਲ ਉਤਰ ਗਏ, ਫਿਰ ਮੱਸਿਆ ਚਲਿਆ ਜਾਵਾਂਗੇ, ਦੀਵਾਲੀ ਨਹਾਵਾਂਗੇ, ਤਾਰ ਲਾਂਗੇ, ਬਾਹਰ ਕਮਾਵੇ ਹੋਏ ਨਿਸ਼ੰਕ, ਫਿਰ ਨਿਸ਼ੰਕ ਹੋ ਕੇ ਪਾਪ ਕਰਨ ਲੱਗ ਜਾਂਦੇ ਆ। ਮਹਾਰਾਜ ਕਹਿੰਦੇ ਉਹਨਾਂ ਦੇ ਪਾਪ ਨਹੀਂ ਬਖਸ਼ੇ ਜਾਣੇ। ਜਮ ਤੇ ਬੰਨ ਹਰੇ ਕਲੰਕ, ਉਹ ਜਮਾਂ ਦੀ ਪੁਰੀ ਕਲੰਕਾਂ ਦੇ ਨਾਲ ਬੰਨ ਕਰਕੇ ਉਹ ਔਗਣਾਂ ਵਾਲੇ ਫੜੇ ਜਾਣਗੇ, ਲਿਜਾਏ ਜਾਣਗੇ, ਉਹਨਾਂ ਨੂੰ ਦੰਡ ਦਿੱਤਾ ਜਾਵੇਗਾ। ਜਿਹੜੇ ਜਾਣ ਬੁੱਝ ਕੇ ਇਸ ਤਰ੍ਹਾਂ ਔਗਣਾਂ ਨੂੰ ਕਰੀ ਜਾਂਦੇ, ਕਹਿੰਦੇ ਫੇਰ ਧੋ ਲਵਾਂਗੇ, ਉਹਨਾਂ ਦੇ ਨਹੀਂ Nitnem. ਜਿਹੜੇ ਆਦਮੀ ਅੱਗੇ ਵਾਸਤੇ ਨੀਂਦ ਕਰਦੇ ਹੋਣਗੇ, ਔਗਣ ਨਹੀਂ ਕਰਨਗੇ, ਸਤਸੰਗ ਦੇ ਵਿੱਚ ਵਸਾ ਲੈਣਗੇ, ਉਹਨਾਂ ਦੇ ਬਖਸ਼ੇ ਜਾਣਗੇ। ਕਿਉਂਕਿ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵਾ, ਅੱਗੇ ਨੂੰ ਵਾਹਿਗੁਰੂ ਭਗਤੀ ਦੇ ਰਸਤੇ ਪਾਉਂਦਾ, ਪਿਛਲੇ ਗੁਨਾਹ ਤੋਂ ਬਖਸ਼ ਲੈਂਦਾ ਹੈ, ਪਰ ਅੱਗੇ ਨੂੰ ਜੇ ਨਾ ਕਰੇ।
ਸਿਮਰਤ ਨਾਮ ਦੋਖ ਸਭ ਲਾਥੇ।
ਇਹ ਪਰਮੇਸ਼ਰ ਦਾ ਨਾਮ Simran ਕਰਕੇ ਜਿਹੜੇ ਦੋਸ਼ ਹੈ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਦੇ ਦੋਸ਼ ਸਾਰੇ ਹਿਰਦੇ ਤੋਂ ਲਹਿ ਜਾਂਦੇ ਹਨ।
ਅੰਤਰ ਬਾਹਰ ਹਰ ਪ੍ਰਭ ਸਾਥੇ।
ਉਹਨਾਂ ਨੂੰ ਅੰਦਰ ਵੀ ਮੇਰਾ ਵਾਹਿਗੁਰੂ ਜੋਤੀ ਸਰੂਪ ਹੈ, ਬਾਹਰ ਸੰਸਾਰ ਦੇ ਅੰਦਰ ਵੀ ਹਰੀ ਦੇ ਨੂੰ ਸੰਗ ਦੇਖਣ ਲੱਗ ਜਾਂਦੇ ਹੈ। ਸਰਗੁਣ ਸਰੂਪ ਧਾਰ ਕੇ ਵੀ ਅੰਗ ਸੰਗ ਰਹਿਣ ਲੱਗ ਜਾਂਦਾ ਹੈ। ਨਿਰਾਕਾਰ ਸਰੂਪ ਦਾ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ।
ਭੈ ਭਉ ਭਰਮ ਖੋਆ ਗੁਰ ਪੂਰਾ।
ਉਹਨਾਂ ਨੂੰ ਜਿਹੜਾ ਘਰ ਸੱਤ ਪ੍ਰਕਾਰ ਦਾ ਹੋਣਾ ਸੀ, ਜੋ ਘਰ ਕਾ ਪਰਲੋਕ ਦਾ ਜਮ ਵੇਦਨਾ ਜਾਤ, ਫਲ ਰੱਖਿਆ ਗੁਰ ਆਸ ਮਾਤਰ ਕਾ ਸਾਥ
ਭੈ ਭਉ ਭਰਮ ਖੋਇਆ ਗੁਰ ਪੂਰੈ।
ਤਾਂ ਇਸ ਲੋਕ ਦਾ ਭਉ ਪਰਲੋਕ ਦਾ ਭਉ ਜਿਹੜਾ ਹੋ ਰਿਹਾ ਸੀ ਭੈ ਪੂਰੇ ਗੁਣਾਂ ਸਤ ਪ੍ਰਕਾਰ ਦਾ ਖੋਇਆ ਮੇਟ ਦਿੱਤਾ।
ਦੇਖਾ ਸਭਨੀ ਜਾਈ ਜੀ।
ਹੁਣ ਸਾਰੀਆਂ ਜਗ੍ਹਾ ਤੇ ਉਸ ਪਰਮੇਸ਼ਰ ਨੂੰ ਵੇਖਦੇ ਹਾਂ।
ਪ੍ਰਭ ਸਮਰੱਥ ਵਡ ਰੂਪ ਅਪਾਰਾ।
ਜਿਹੜਾ ਵਾਹਿਗੁਰੂ ਬੜਾ ਸਰਵ ਸ਼ਕਤੀਵਾਨ ਹੈ, ਉੱਚਾ ਬ੍ਰਹਮਾ ਆਦਿਕਾਂ ਤੋਂ ਵੀ ਅਗਮ ਗਮ ਮਨ ਦੀ ਗਮਤਾ ਤੋਂ ਵੀ ਪਰੇ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੈ, ਅਪਾਰ ਹੈ।
ਨੌ ਨਿਧ ਨਾਮ ਭਰੇ ਭੰਡਾਰਾ।
ਸੱਚੇ ਪਾਤਸ਼ਾਹ ਦੇ ਨਵੇਂ ਨਿਧੀਆਂ ਦੇ ਦੇਣ ਵਾਲਾ ਜੋ ਨਾਮ ਹੈ ਅਸਨ ਬਸਨ ਆਦਿਕਾਂ ਦੇ, ਉਹਦੇ ਭੰਡਾਰੇ ਭਗਤਾਂ ਦੇ ਹਿੱਸੇ ਲਵਾ ਲਵ ਭਰੇ ਹੋਏ ਆ ਮਹਾਰਾਜ ਨੇ।
ਆਦਿ ਅੰਤ ਮਧ ਪ੍ਰਭ ਸੋਈ।
ਸਾਰੇ ਜੱਗ ਦੇ ਆਦਿ ਵਿੱਚ ਵੀ ਪਰਮੇਸ਼ਰ ਹੈ, ਮੱਧ ਵਿੱਚ ਵੀ, ਅੰਤ ਨੂੰ ਵੀ। ਜਿਵੇਂ ਦਰਿਆ ਜਦੋਂ ਨਹੀਂ ਚੱਲਦੇ ਹੋਏ ਉਦੋਂ ਵੀ ਧਰਤੀ ਹੁੰਦੀ ਹੈ, ਜਦੋਂ ਦਰਿਆ ਵਹਿੰਦੇ ਉਦੋਂ ਵੀ ਧਰਤੀ ਹੁੰਦੀ ਹੈ, ਜਦੋਂ ਦਰਿਆ ਸੁੱਕ ਜਾਂਦੇ ਉਦੋਂ ਵੀ ਧਰਤੀ ਹੁੰਦੀ ਹੈ। ਕਿਉਂ ਜਦੋਂ ਜਗਤ ਬਣਾਇਆ ਨਹੀਂ ਸੀ ਉਦੋਂ ਵੀ ਆਪ 'ਚ ਪਰਮੇਸ਼ਰ ਸੀ, ਹੁਣ ਜਗਤ ਦਰਿਆ ਦੀ ਨਹੀਂ ਪ੍ਰਵਾਹ ਚੱਲ ਰਿਹਾ ਹੁਣ ਵੀ ਹੈ। ਜਦੋਂ ਸਾਰਿਆਂ ਨੂੰ ਸਮਾਪਤ ਕਰ ਦਿੱਤਾ ਧੋਣੀ ਪਾਤਾ ਉਦੋਂ ਵੀ ਰਹੇਗਾ।
ਆਦਿ ਅੰਤ ਮਧ ਪ੍ਰਭ ਸੋਈ।
ਆਦਿ ਵਿੱਚ ਅੱਧਕਾਰ ਸਰੂਪ ਹੈ, ਮੱਧ ਵਿੱਚ ਵਿਆਪਕ ਰੂਪ ਹੈ, ਅੰਤ ਵਿੱਚ ਸਿਧਾਂਤ ਰੂਪ ਹੋਵੇਗਾ ਸੋ ਪ੍ਰਭੂ ਆਪ।
ਦੂਜਾ ਲਵੈ ਨਾ ਲਾਈ ਜੀ।
ਦੂਸਰਾ ਉਸ ਪਰਮੇਸ਼ਰ ਲਗਾ ਸਦਰਸ ਨਹੀਂ ਲਾਇਆ ਜਾਂਦਾ ਹੈ ਪਿਆਰੇ ਜੀ, ਮਹਾਰਾਜ ਦੇ ਤੁੱਲ ਨਹੀਂ ਕੋਈ ਹੈ, ਜੈਸਾ ਤੂੰ ਤੈਸਾ ਤੂੰ, ਕਿਆ ਉਪਮਾ ਦੀਜੈ।
ਕਰ ਕਿਰਪਾ ਮੇਰੇ ਦੀਨ ਦਇਆਲਾ।
ਹੇ ਮੇਰੇ ਵਾਹਿਗੁਰੂ, ਗਰੀਬਾਂ ਤੇ ਦਿਆਲਤਾ ਕਰਨ ਵਾਲੇ ਸਾਡੇ ਤੇ ਕਿਰਪਾ ਦ੍ਰਿਸ਼ਟੀ ਆਪ ਕਰੋ ਜੀ।
ਜਾਚਕ ਜਾਚੈ ਸਾਗਰ ਵਾਲਾ।
ਹੇ ਮਹਾਰਾਜ, ਅਸੀਂ ਤੇਰੇ ਜਾਚਕ ਹਾਂ, ਅਸੀਂ ਮਹਾਰਾਜ ਤੇਰੇ ਸਾਹਿਬ ਜਿਨ੍ਹਾਂ ਦੇ ਸਵਾਸ ਬਿਆਸ ਭੁੱਲਦਾ ਨਹੀਂ। ਧੰਨ ਧੰਨ ਭਾਗਤ ਨੇ ਸਾਧ ਜਨਾ ਹਰ Kirtan ਗਾਇਆ ਗੁਰੂ ਜਨ ਬਣ ਕੇ ਹੈ। ਜੋ ਹਰੀ ਤੇਰਾ Kirtan ਗਾ ਕੇ ਤੇਰੇ ਗੁਣਾਂ ਦੀ ਧਾਰਨਾ ਕਰਨ ਵਾਲੇ ਤੇਰੇ ਭਗਤ ਜਨ ਬਣ ਜਾਂਦੇ ਹੈ। ਉਹਨਾਂ ਦੇ
ਜਾਚਕ ਜਾਚੈ ਸਾਗਰ ਵਾਲਾ।
ਤੇਰੇ ਸੰਤਾਂ ਦੀ ਆਵਾਜ਼ ਧੂੜ ਤਿਨਕਾ ਮਾਤਰ ਵਾਲਾ ਹੀ ਜਾਚਕ ਮੰਗਦੇ ਹਾਂ।
ਇਹ ਦਾਨ ਨਾਨਕ ਜਨ ਮੰਗੈ।
ਇਹ ਦਾਨ ਬਖਸ਼ੋ ਸਤਿਗੁਰੂ ਜੀ, ਅਸੀਂ ਆਪਦੇ ਜਨ ਮੰਗਦੇ ਹਾਂ, ਸਾਹਿਬ ਜਾਤ ਦੱਸਦੇ ਆ ਸਾਨੂੰ।
ਸਦਾ ਸਦਾ ਹਰ ਧਿਆਈ ਜੀ।
ਸਦਾ ਸਦਾ ਹੇ ਪਰਮੇਸ਼ਰ ਆਪ ਨੂੰ ਧਿਆਉਂਦੇ ਰਹੀਏ ਜੀ।
ਮਾਝ ਮਹੱਲਾ ਪੰਜਵਾਂ। ਐਥੈ ਤੂੰ ਹੈ ਆਗੈ ਆਪੇ।
ਇਸ ਲੋਕ ਦੀ ਮਹਾਰਾਜ ਤੂੰ ਆਪ ਹੀ ਹੋ, ਅੱਗੇ ਪਰਲੋਕ ਵੀ ਆਪੇ ਹੀ ਹੋਵੇਗਾ। ਇਹ ਹਰ ਜਸ ਉਹ ਹੁਕਮ ਤੁਮਾਰਾ ਸੁਣੀਏ, ਇਹ ਹਰ ਜਸ ਤੇਰਾ ਭਣੀਏ। ਇਸ ਲੋਕ ਸੰਤ ਭਗਤ ਤੇਰੇ ਜਸ ਨੂੰ ਉਚਾਰਦੇ ਹੈ, ਪਰਲੋਕ ਵੀ ਤੇਰੇ ਹੁਕਮ ਚੱਲਦਾ ਸੁਣੀਂਦਾ ਹੈ। ਤੂੰ ਸਾਰਿਆਂ ਥਾਵਾਂ ਦਾ ਆਪ ਹੈ।
ਜੀਅ ਜੰਤਰ ਸਭ ਤੇਰੇ ਥਾਪੇ।
ਜਿੰਨੇ ਜੀਵ ਹੈ ਜੰਤਰ ਬਾਬਿਆਂ ਦੀ ਨਹੀਂ ਬਣਾਏ ਹੋਏ, ਜੀ ਦਿੰਦੇ ਹੈ। ਜੀਵਾਂ ਰੂਪੀ ਬਾਜੇ ਜਿਹੜੇ ਹਨ, ਇਹ ਸਭ ਆਪਦੇ ਥਾਪੇ ਇਸ ਕੀਤੇ ਬਣਾਏ ਆ, ਪਾਲੇ ਪੋਸੇ ਹੋਏ ਆ।
ਤੁਧ ਬਿਨ ਅਵਰ ਨ ਕੋਈ ਕਰਤੇ।
ਇਹ ਕਰਤਾ ਪੁਰਖ ਜੀ ਆਪ ਤੋਂ ਬਗੈਰ ਦੂਸਰਾ ਹੋਰ ਕੋਈ ਨਹੀਂ।
ਮੈਂ ਧਰ ਓਟ ਤੁਮਾਰੀ ਜੀ।
ਮੈਨੂੰ ਤਾਂ ਮਾਰਾ ਸਰੀਰ 'ਚ ਵੀ ਧਰ ਤੇ ਮਨ ਵਿੱਚ ਵੀ ਓਟ ਆਪ ਦੀ, ਇਸ ਲੋਕ ਦੀ ਵੀ ਧਰ ਟੇਕ ਤੇ ਪਰਲੋਕ ਦੀ ਵੀ ਓਟ ਆਪ ਜੀ ਦੀ ਹੈ ਜੀ।
ਰਸਨਾ ਜਪ ਜਪ ਜੀਵੈ ਸੁਆਮੀ।
ਇਹ ਸਰਬ ਕੇ ਸਵਾਮੀ ਆਪ ਨੂੰ ਰਸਨਾ ਕਰਕੇ ਜਪ ਜਪ ਕੇ ਜਿਉਂਦੇ ਹੋਈਏ।
ਪਾਰ ਬ੍ਰਹਮ ਪ੍ਰਭ ਅੰਤਰ ਜਾਮੀ।
ਇਹ ਪਾਪਾਂ ਪੁੰਨਾਂ ਤੋਂ ਪਾਰ, ਹੇ ਪ੍ਰਭੂ ਸਮਰੱਥ, ਹੇ ਘਟਾਂ ਘਟਾਂ ਅੰਦਰ ਦੀ ਜਾਣਨ ਵਾਲੇ,
ਜਿਨ ਸੇਵਿਆ ਤਿਨ ਹੀ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਆਪ ਦਾ ਸੇਵਨ ਭਜਨ ਕੀਤਾ, ਉਹਨਾਂ ਉਹਨਾਂ ਨੇ ਆਪ ਦੇ ਸੁਖ ਸਰੂਪ ਨੂੰ ਪਾ ਲਿਆ ਹੈ।
ਸੋ ਜਨਮ ਨ ਜੂਐ ਹਾਰੀ ਜੀ।
ਉਹ ਮਹਾਰਾਜ ਮਨੁੱਖਾ ਜਨਮ ਨੂੰ ਜਿਵੇਂ ਜੂਏ ਚ ਜੁਆਰੀਏ ਆਪਦਾ ਸਾਰਾ ਧਨ, ਸਾਰਾ ਘਰਬਾਰ ਆਪਦੇ ਲੀੜੇ ਲਾਹ ਕੇ ਵੀ ਹਾਰ ਜਾਂਦੇ ਆ ਦਾਅ ਲਾ ਕੇ। ਉਹ ਜਨਮ ਨੂੰ ਆਪਣੇ ਨੂੰ ਕੋਈ ਸਾਹ ਸਵਾਸ ਵੇਖਣ ਵਿੱਚ, ਕੋਈ ਸੁਣਨ ਵਿੱਚ, ਕੋਈ ਸੁਣਨ ਚ ਲਾਉਣੇ, ਇਹ ਵਿਸ਼ਿਆਂ ਵਿੱਚ ਜਿਹੜੇ ਲਾਉਣੇ ਜੂਆ ਹੈ ਵਿਸ਼ੇ, ਇਹਨਾਂ ਵਿੱਚ ਜਿਹੜੇ ਸਾਹ ਲਾ ਕੇ ਬਤੀਤ ਕਰ ਦੇਣੇ, ਐਵੇਂ ਹਾਰਨਾ ਹੈ। ਸੋ ਵਿਸ਼ਿਆਂ ਰੂਪੀ ਜੂਏ ਤੇ ਆਪਣੇ ਜਨਮ ਨੂੰ ਕੋਈ ਦੇਖਣ ਚ ਕੋਈ ਸੁਣਨ ਨਹੀਂ ਹਾਰਦੇ ਹੋ ਪਿਆਰੇ ਜੀ।
ਨਾਮ ਔਖਦ ਜਿਨ ਜਨ ਤੇਰਾ ਪਾਇਆ।
ਜਿਨ੍ਹਾਂ ਜਨਾਂ ਤੇਰਿਆਂ ਭਗਤਾਂ ਨੇ ਨਾਮ ਰੂਪੀ ਉਸ ਦਵਾਈ ਨੂੰ ਪਾਉਣਾ ਕੀਤਾ ਹੈ,
ਜਨਮ ਜਨਮ ਕਾ ਰੋਗ ਗਵਾਇਆ।
ਉਹਨਾਂ ਦਾ ਇੱਕ ਰੋਗ ਕੀ ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸੁਧਾਰੈ। ਜਨਮਾਂ ਜਨਮਾਂ ਦੇ ਹਉਮੈ ਦੇ ਰੋਗ ਨੂੰ, ਅਗਿਆਨ ਦੇ ਰੋਗ ਨੂੰ, ਕਾਮ ਕ੍ਰੋਧ ਦੇ ਰੋਗ ਨੂੰ, ਸਾਰਿਆਂ ਨੂੰ, ਪਰਮਾਤਮਾ ਦੇ ਰੋਗ ਨੂੰ, ਦੇਹ ਅਭਿਆਸ ਦੇ ਰੋਗ ਨੂੰ, ਸਾਰਿਆਂ ਨੂੰ ਮੇਟ ਦਿੱਤਾ, ਗਵਾਤਾ।
ਹਰ Kirtan ਗਾਵੋ ਦਿਨ ਰਾਤੀ।
ਭਾਈ ਅਸੀਂ ਤਾਂ ਇਹੋ ਹੀ ਰਾਇ ਦੇਵਾਂਗੇ, ਜੇ ਤੁਸੀਂ ਅਰੋਗ ਹੋਣਾ ਹਉਮੈ ਤੋਂ, ਹਰੀ ਦਾ Kirtan ਜਸ ਗਾਇਆ ਕਰੋ ਰਾਤ ਦਿਨੇ, ਫਿਰ ਤੁਹਾਨੂੰ ਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਹੋ ਜਾਏਗਾ।
ਸਫਲ ਇਹ ਹੈ ਕਾਰੀ ਜੀ।
ਰਾਤ ਨੂੰ ਸਾਰੀਆਂ ਕਾਰਾਂ ਵਿੱਚ ਇਹੋ ਹੀ ਕਾਰ ਸਫਲੀ ਹੈ, ਇਹੋ ਕਾਰੀ ਔਸ਼ਧੀ ਹੈ ਚੰਗੀ।
ਦ੍ਰਿਸ਼ਟ ਧਾਰ ਆਪਣਾ ਦਾਸ ਸਵਾਰਿਆ।
ਜਿਨ੍ਹਾਂ ਤੇ ਮਹਾਰਾਜ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਹਨਾਂ ਆਪਦੇ ਸੇਵਕ ਬਣਾ ਕੇ ਉਹਨਾਂ ਦੇ ਔਗੁਣਾਂ ਨੂੰ ਮੇਟ ਕਰਕੇ ਗੁਣਾਂ ਦੇ ਨਾਲ ਸਵਾਰ ਦਿੱਤੇ ਜੀਵਨ।
ਘਟ ਘਟ ਅੰਤਰ ਪਾਰ ਬ੍ਰਹਮ ਨਮਸਕਾਰਿਆ।
ਉਹਨਾਂ ਦੇ ਤਾਂ ਐਸੀ ਦਿਵ ਦ੍ਰਿਸ਼ਟੀ ਮਹਾਰਾਜ ਦੇਤੀ, ਘਟਾਂ ਘਟ ਅੰਦਰ ਪਾਰ ਬ੍ਰਹਮ ਨੂੰ ਵੇਖਦੇ ਹੈ ਤੇ ਬੰਦਨਾ ਉਸ ਕਰਤਾਰ ਅੱਗੇ ਕਰਦੇ ਸਿਰ ਝੁਕਦਾ ਹੈ ਉਹਨਾਂ ਦਾ।
ਇੱਕ ਸੋ ਬਿਨ ਹੋਰ ਦੂਜਾ ਨਾਹੀ।
ਉਹਨਾਂ ਦੀ ਐਸੀ ਦਿਵ ਦ੍ਰਿਸ਼ਟੀ, ਵੱਡੀ ਦ੍ਰਿਸ਼ਟੀ ਜਾਗਦੀ ਹੈ, ਇੱਕ ਵਾਹਿਗੁਰੂ ਤੋਂ ਬਗੈਰ ਦੂਸਰਾ ਕੋਈ ਨਹੀਂ ਹੈ।
ਬਾਬਾ ਨਾਨਕ ਇਹ ਮਤ ਸਾਰੀ ਜੀ।
ਇਹ ਬਾਬਾ ਜੋ ਵੱਡੇ ਸਤਿਗੁਰੂ ਨਾਨਕ ਦੇਵ ਪੂਜਨੀਕ ਹਨ, ਉਹਨਾਂ ਨੇ ਮਤ ਸਿੱਖਿਆ ਜਿਹੜੀ ਹੈ ਸਾਰੀ ਕਹਿਣਾ ਕੀਤੀ ਹੈ, ਇਹ ਸਾਰ ਸਿੱਖਿਆ ਹੈ, ਅਸਲੀ ਸਿੱਖਿਆ ਉਚਾਰਨ ਕੀਤੀ ਹੈ ਮਹਾਰਾਜ ਜੀ ਨੇ।